ਖੁੰਡ ਚਰਚਾ ਹੈ ਚੱਲਦੀ ਅੱਜ ਕੱਲ੍ਹ ਵਿੱਚ ਬਾਜ਼ਾਰਾਂ ਦੇ, ਸਿੱਖਿਆ ਹੋ ਗਈ ਮਹਿੰਗੀ, ਰਲ ਗਈ ਨਾਲ ਵਪਾਰਾਂ ਦੇ। ਸਰ ਦੀ ਗੱਲ ਮੈਂ ਵੱਡੀ ਕਰਦਾ। ਖੁੰਡ ਚਰਚਾ ਹੈ ਚੱਲਦੀ ਅੱਜ ਕੱਲ੍ਹ ਵਿੱਚ ਬਾਜ਼ਾਰਾਂ ਦੇ, ਸਿੱਖਿਆ ਹੋ ਗਈ ਮਹਿੰਗੀ, ਰਲ ਗਈ ਨਾਲ ਵਪਾਰਾਂ ਦੇ। ਸੁਣ ਲਓ ਗੱਲ ਤੇ ਮੰਨ ਲਓ, ਐਵੇਂ ਮਿਟਣੀ ਟੀਸ ਨਹੀਂ। ਗਿਆਨ ਦੇਣ ਵਿੱਚ ਸਰਕਾਰੀ ਸਕੂਲਾਂ ਦੀ ਰੀਸ ਨਹੀਂ। ਗਿਆਨ ਦੇਣ ਵਿੱਚ ਸਰਕਾਰੀ ਸਕੂਲਾਂ ਦੀ। ਐਲੀਮੈਂਟਰੀ ਸਿੱਖਿਆ ਵੀ ਹੁਣ ਸਮੇਂ ਦੀ ਹਾਣੀ ਹੈ, ਕਲਮ ਦਵਾਤਾਂ ਟਾਟਾਂ ਦੀ ਗੱਲ ਬੜੀ ਪੁਰਾਣੀ। ਐਲੀਮੈਂਟਰੀ ਸਿੱਖਿਆ ਵੀ ਹੁਣ ਸਮੇਂ ਦੀ ਹਾਣੀ ਹੈ, ਕਲਮ ਦਵਾਤਾਂ ਟਾਟਾਂ ਦੀ ਗੱਲ ਬੜੀ ਪੁਰਾਣੀ ਹੈ। ਅੱਠਵੀਂ ਤੱਕ ਇਹਨਾਂ ਵਿੱਚ ਲੱਗਦੀ ਕੋਈ ਫੀਸ ਨਹੀਂ। ਗਿਆਨ ਦੇਣ ਵਿੱਚ ਸਰਕਾਰੀ ਸਕੂਲਾਂ ਦੀ ਰੀਸ ਨਹੀਂ। ਗਿਆਨ ਦੇਣ ਵਿੱਚ ਸਰਕਾਰੀ ਸਕੂਲਾਂ ਦੀ ਰੀਸ ਨਹੀਂ। ਹੰਭ ਕੇ ਲੱਗਦੇ ਟੀਚਰ, ਹੰਭ ਕੇ ਲੱਗਦੇ ਮਤਲਬ ਬੜੀ ਮਿਹਨਤ, ਬੜੇ ਟੈਸਟ ਕਲੀਅਰ ਕਰਦੇ ਆ, ਫੇਰ ਜਾ ਕੇ ਕਿਤੇ ਸਿਲੈਕਸ਼ਨ ਹੁੰਦੀ ਹੈ। ਇੱਕ ਨਵੇਂ ਲੱਗੇ ਟੀਚਰ ਨੂੰ ਪੁੱਛ ਕੇ ਦੇਖੋ। ਹੰਭ ਕੇ ਲੱਗਦੇ ਟੀਚਰ ਹੰਭ ਹੰਭ ਕੇ ਸਿਖਾਉਂਦੇ ਨੇ, ਪੜ੍ਹਾਉਂਦੇ ਵੀ ਬੜਾ ਜ਼ੋਰ ਲਾ ਕੇ ਆ ਉਹ। ਬਾਅਦ ਦੇ ਵਿੱਚ ਭਾਵੇਂ ਹਾਲਾਤ ਉਹਨਾਂ ਨੂੰ ਮਜਬੂਰ ਕਰ ਦੇਣ, ਪਰ ਜਿਹੜੇ ਆਪਣੇ ਆਪ ਨੂੰ ਜਿੰਦਾ ਰੱਖ ਲੈਂਦੇ ਆ, ਉਹ ਵਧੀਆ ਟੀਚਰ ਹੁੰਦੇ ਆ। ਜਿਹੜੇ ਆਪਣੇ ਆਪ ਨੂੰ ਸਮੇਂ ਦੇ ਨਾਲ ਢਾਲ ਕੇ ਹੋਰ ਪਾਸੇ ਨੂੰ ਲੈਂਦੇ, ਉਹ ਫਿਰ ਮਤਲਬ ਮੈਂ ਉਹਨਾਂ ਨੂੰ ਵਧੀਆ ਟੀਚਰ ਨਹੀਂ ਮੰਨਦਾ। ਹੰਭ ਕੇ ਲੱਗਦੇ ਟੀਚਰ ਹੰਭ ਹੰਭ ਕੇ ਸਿਖਾਉਂਦੇ ਨੇ, ਗਿਆਨ ਦੇ ਕੁੱਜੇ ਇੱਕ ਦੂਜੇ ਤੋਂ ਵੱਧ ਪੜ੍ਹਾਉਂਦੇ ਨੇ। ਅਸਲੀ ਸਿੱਖਿਆ ਦਿੰਦੇ, ਵਿਖਾਵੇ ਦੇ ਪੀਸ ਨਹੀਂ। ਗਿਆਨ ਦੇਣ ਵਿੱਚ ਸਰਕਾਰੀ ਸਕੂਲਾਂ ਦੀ ਰੀਸ ਨਹੀਂ। ਗਿਆਨ ਦੇਣ ਵਿੱਚ ਸਰਕਾਰੀ ਸਕੂਲਾਂ ਦੀ ਰੀਸ ਨਹੀਂ। ਲੈਕਚਰ, ਖੇਡਾਂ ਅਤੇ ਪੜ੍ਹਾਈ ਅੱਵਲ ਦਰਜੇ ਦੀ। ਲੈਕਚਰ, ਖੇਡਾਂ ਅਤੇ ਪੜ੍ਹਾਈ ਅੱਵਲ ਦਰਜੇ ਦੀ। ਐਜੂਸੈਟ ਵੀ ਚੱਲਦੇ ਵਰਿੰਦਰਾ, ਗੱਲ ਨਾ ਪਰਦੇ ਦੀ। ਪ੍ਰੋਜੈਕਟਰ ਵੀ ਚੱਲਦੇ ਵਰਿੰਦਰਾ, ਗੱਲ ਨਾ ਪਰਦੇ ਦੀ। ਇਹਨਾਂ ਵਿੱਚ ਜੋ ਮਿਲਦੇ ਅਸੂਲਾਂ ਦੀ ਰੀਸ ਨਹੀਂ। ਗਿਆਨ ਦੇਣ ਵਿੱਚ ਸਰਕਾਰੀ ਸਕੂਲਾਂ ਦੀ ਰੀਸ ਨਹੀਂ। ਗਿਆਨ ਦੇਣ ਵਿੱਚ ਸਰਕਾਰੀ ਸਕੂਲਾਂ ਦੀ ਰੀਸ ਨਹੀਂ। ਸੋ ਸਾਰਿਆਂ ਨੂੰ ਬਹੁਤ ਹੀ ਬਹੁਤ ਸਤਿਕਾਰ, ਮੇਰੀ ਸਤਿ ਸ਼੍ਰੀ ਅਕਾਲ। ਪਰਮਾਤਮਾ ਸਾਰਿਆਂ ਨੂੰ ਐਵੇਂ ਇਕੱਠੇ ਰੱਖੇ, ਇੱਕ ਦੂਜੇ ਤੋਂ ਆਪਾਂ ਸਿੱਖਦੇ ਰਹੀਏ ਤੇ ਜਦ ਤੱਕ ਇਨਸਾਨ ਦਾ ਆਪਣਾ ਕਿਰਦਾਰ ਵੱਡਾ ਨਹੀਂ ਹੁੰਦਾ, ਉਦੋਂ ਤੱਕ ਇਨਸਾਨ ਵੀ ਵੱਡਾ ਨਹੀਂ ਹੁੰਦਾ।